ਪਿੰਡ ਪਵਾਤ ਵਿਖੇ ਸੱਪ ਦੇ ਡੱਸਣ ਨਾਲ ਦੋ ਸਕੀਆਂ ਭੈਣਾਂ ਦੀ ਮੌਤ ਹੋ ਗਈ। ਮ੍ਰਿਤਕਾ ਦੀ ਪਹਿਚਾਣ ਅਨੁਪਮ ਗਿਆਰਾਂ ਸਾਲ ਦੀ ਅਤੇ ਸੁਰਭੀ ਅੱਠ ਸਾਲ ਵਜੋਂ ਹੋਈ, ਜੋ ਕਿ ਸਕੂਲ ਵਿੱਚ ਪੜ੍ਹਦੀਆਂ ਸਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਆਸ਼ਾ ਦੇਵੀ ਨੇ ਦੱਸਿਆ ਕਿ ਉਸਦੇ ਛੇ ਬੱਚੇ ਹਨ ਅਤੇ ਉਹ ਪਿਛਲੇ ਚਾਰ ਪੰਜ ਸਾਲਾਂ ਤੋਂ ਪਿੰਡ ਪਵਾਤ ਵਿਖੇ ਖੇਤਾਂ ਵਿੱਚ ਬਣੀ ਇੱਕ ਮੋਟਰ ਨੇੜੇ ਆਪਣੀ ਝੁੱਗੀ ਬਣਾ ਕੇ ਰਹਿੰਦੇ ਸਨ। ਉਸ ਨੇ ਦੱਸਿਆ ਕਿ ਕੱਲ੍ਹ ਰਾਤ ਖਾਣਾ ਖਾਣ ਤੋਂ ਬਾਅਦ ਉਹਨਾਂ ਦੀਆਂ ਦੋਵੇਂ ਲੜਕੀਆਂ ਮੋਟਰ ਵਾਲੇ ਕਮਰੇ ਦੀ ਛੱਤ ਤੇ ਜਾ ਕੇ ਸੋ ਗਈਆਂ। ਰਾਤ ਕਰੀਬ ਇੱਕ ਵਜੇ ਉਹ ਲਾਈਟ ਆਉਣ ਤੋਂ ਬਾਅਦ ਹੇਠਾਂ ਉਤਰ ਆਈਆਂ ਅਤੇ ਆ ਕੇ ਝੁੱਗੀ ਵਿੱਚ ਸੋ ਗਈਆਂ। ਲਾਈਟ ਜਾਣ ਤੋਂ ਬਾਅਦ ਇਹ ਮੁੜ ਛੱਤ ਤੇ ਚਲੀਆਂ ਗਈਆਂ, ਜਿੱਥੋਂ ਉਕਤ ਦੋਵੇਂ ਲੜਕੀਆਂ ਨੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਅਸੀਂ ਸਾਰੇ ਜਾਗ ਪਏ ਅਤੇ ਦੇਖਿਆ ਕਿ ਉਹ ਸੱਪ ਹੇਠਾਂ ਵਿਹੜੇ ਵਿੱਚ ਫਿਰ ਰਿਹਾ, ਜਿਸ ਨੂੰ ਸਾਡੇ ਵੱਲੋਂ ਮਾਰ ਦਿੱਤਾ ਗਿਆ।
देवी।
ਆਸ਼ਾ ਜੀ, ਕਿੰਨੇ ਬੱਚੇ ਨੇ ਤੁਹਾਡੇ?
ਚਾਰ ਕੁੜੀ ਦੋ ਮੁੰਡਾ थे।
ਕੀ ਘਟਨਾ ਵਾਪਰੀ ਸੀ ਰਾਤ?
रात में खाना खाए के लेट गई। लेट के बाद में लाइट आई गई। लाइट के बाद में पंखा लगा के नीचे सोई गई। सोई जाने के बाद में उठी, हमें टेरो के मम्मी देखो सांप आई गो। तो हम उठे, हमने देखो तो सांप बाहर निकल आओ। तो हियाँ गाल में काट खा। हम कहे बिटिया जब का बोलते हैं कान लगी, कही देखो मेरे चोट लग गई। तो हम कहे क्या तुम्हें सांपन काटो? कहे सांपन नहीं काटो। तो अनुपम पर बूझी, अनुपम कान लगी मम्मी देखो मेरे अंगूठा में कुछ हुई गो है। तो हमने के बता का सांप काट खाओ तो मैं दबा के ले चले। उनने बोलो नहीं, नीचे से ऊपर चली गई छत पर, छत पर ले लेट रही जाई। तो उन्हें उल्टी आन लगी। उल्टी आन से बाद में मेरी भांजी ने टेरो तो हमने उन्हें नीचे उतारो। नीचे उतारे के फिर हम माछी घोड़ा ले गए अस्पताल। हुअन खत्म हो गई। एक लड़की हमारी हियन खत्म हो गई, एक हुअन खत्म हो गई।
ਕੀ ਕੀ ਨਾਮ ਸੀ, ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ? ਦੋਨੇ ਪੜ੍ਹਦੀਆਂ ਸੀ ਬੱਚੀਆਂ?
हाँ, सुरभि पहले में थी, अनुपम दूसरे में थी। और का नाम ग्यारह साल की थी अनुपम, एक आठ साल की थी।
ਮੇਰਾ ਨਾਂ ਸ਼ਾਂਤੀ ਦੇਵੀ ਹੈ। ਮੈਂ ਇੱਥੇ ਬਾਰਾਂ ਸਾਲ ਤੋਂ ਰਹਿ ਰਹੀ ਹਾਂ। ਉਹਨਾਂ ਦੋਨਾਂ ਦਾ ਨਾਂ ਅਨੁਪਮ ਤੇ ਸੁਰਭੀ ਸੀਗਾ।
ਕੀ ਘਟਨਾ ਵਾਪਰੀ ਰਾਤ?
ਰਾਤ ਜੀ ਉਹ ਸਾਰੇ ਅਸੀਂ ਰੋਟੀ ਰੂਟੀ ਖਾ ਕੇ ਅਸੀਂ ਕਾਫੀ ਟਾਈਮ ਤੱਕ ਅਸੀਂ ਸੁੱਤੇ ਨਹੀਂ। ਉਹੀ ਮਤਲਬ ਸਾਢੇ ਗਿਆਰਾਂ ਵਜੇ ਤੱਕ ਲਾਈਟ ਆਈ ਸੀ। ਗਿਆਰਾਂ ਵਜੇ ਲਾਈਟ ਆਈ, ਉਹ ਦੋਨੇ ਉੱਠ ਕੇ ਥੱਲੇ ਆ ਗਏ ਉਹ ਲਿਟਣ ਲਈ। ਉਹਨਾਂ ਨੇ ਥੱਲੇ ਪੱਖਾ ਪੁੱਖਾ ਲਾ ਕੇ ਉਹ ਸੁ- ਮਤਲਬ ਲੇਟ ਗਏ ਆ। ਲੇਟ ਕੇ ਮਤਲਬ ਉਹ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹਨਾਂ ਦੇ ਕੋਲ ਸੱਪ ਆਇਆ ਹੋਣਾ ਜਾਂ ਪਤਾ ਨਹੀਂ ਉਹਦਾ ਕਿਆ ਨਾਮ ਹੈ। ਅ, ਰਾਤ ਨੂੰ ਜਦੋਂ ਉਹਨਾਂ ਦੇ ਮਤਲਬ ਕੁਝ ਉਹਨਾਂ ਨੂੰ ਅਹ ਦੇਖਿਆ, ਫਿਰ ਉਹਨਾਂ ਨੇ ਮਤਲਬ ਉਹ ਚੀਕਾਂ ਮਾਰੀਆਂ, ਉਹ ਅੰਦਰੋਂ ਭੱਜੀਆਂ। ਫਿਰ ਉਹਨਾਂ ਨੇ ਮੰਮੀ ਡੈਡੀ ਨੂੰ ਬੁਲਾਇਆ। ਫਿਰ ਉਹਨਾਂ ਨੇ ਦੇਖਿਆ ਸਾਰੇ ਚਾਰੇ ਪਾਸੇ ਤਾਂ ਉਹਨਾਂ ਨੂੰ ਸੱਪ ਦੇਖਿਆ। ਉਹ ਸੱਪ ਮਤਲਬ ਘਰ ਤੋਂ ਬਾਹਰ ਪਿਆ ਹੋਇਆ ਸੀ। ਉਹਨਾਂ ਨੇ ਮਤਲਬ ਉਹਨੂੰ ਮਾਰਤਾ। ਮਾਰਨ ਤੋਂ ਬਾਅਦ ਉਹ ਜਿੱਥੇ ਪਈਆਂ ਸੀ ਉੱਥੇ ਤਾਂ ਪਈਆਂ ਨਹੀਂ, ਫਿਰ ਉਹ ਉੱਠ ਕੇ ਫਿਰ ਛੱਤ ਤੇ ਪੈ ਗਈਆਂ। ਛੱਤ ਤੇ ਪੈਣ ਤੋਂ ਬਾਅਦ ਉਹਨਾਂ ਦੇ ਮੂੰਹ ਤੇ ਤੇ ਇੱਕ ਦੇ ਹ- ਅੰਗੂਠੇ 'ਚ ਹੱਥ- ਸੱਟ ਵੱਜੀ ਸੀ। ਉਹਨਾਂ ਤੋਂ ਪੁੱਛਿਆ ਕਿ ਕੀ ਹੋਇਆ ਹੋਇਆ, ਕਿਵੇਂ ਸੱਟ ਲੱਗੀ ਆ, ਕਿਸੇ ਸੱਪ ਉੱਪ ਤੇ ਨੇ ਮਤਲਬ ਸੱਪ ਨੇ ਵੱਢਿਆ ਤਾਂ ਨਹੀਂ? ਉਹਨਾਂ ਨੇ ਦੱਸਿਆ ਨਹੀਂ। ਉਹਨਾਂ ਨੇ ਕਿਹਾ ਕਿ ਮੇਰੇ ਸੱਟ ਵੱਜੀ ਆ, ਜਦੋਂ ਸੱਪ ਨੂੰ ਦੇਖਿਆ ਅਸੀਂ ਭੱਜੇ ਤਾਂ ਸਾਡੇ ਮਤਲਬ ਲੱਕੜ ਵੱਜ ਗਈ ਮੂੰਹ ਤੇ। ਉਹਦੇ ਕਹਿੰਦੀ ਮੈਂ ਮਤਲਬ ਮੇਰੇ ਵੀ ਉਹੀ ਹੋਇਆ, ਮੇਰੇ ਵੀ ਉਹ ਲੱਕੜ 'ਚ ਵੜ ਗਈ, ਮੇਰੇ ਹੱਥ ਅੰਗੂਠੇ 'ਚ ਲੱਗ ਗਿਆ। ਉਹਨਾਂ ਦੇ ਦੋਨਾਂ ਨੂੰ ਪਏ ਪਏ ਸੀਗੇ ਉਹ, ਉਹਨਾਂ ਨੂੰ ਪਤਾ ਨਹੀਂ ਕੀ ਹੋਇਆ, ਦੋ ਮਤਲਬ ਪੰਜ ਮਿੰਟ ਤੱਕ ਹੀ ਪਏ ਰਹੇ। ਉਹਨਾਂ ਫਿਰ ਬਾਅਦ 'ਚ ਉਹਨਾਂ ਨੂੰ ਇੰਨੀਆਂ ਉਲਟੀਆਂ ਹੋਈਆਂ, ਉਹਨਾਂ ਨੂੰ ਬਹੁਤ ਦਰਦ, ਉਹਨਾਂ ਨੂੰ ਬਹੁਤ ਸਰੀਰ ਦਰਦ ਹੈ। ਮੈਂ ਉਹਨਾਂ ਦੋਨਾਂ ਤੋਂ ਭੈਣਾਂ ਤੋਂ ਪੁੱਛਿਆ ਕੀ ਹੋਇਆ, ਉਹਨਾਂ ਨੇ ਕੁਝ ਨਹੀਂ ਦੱਸਿਆ। ਮੈਂ ਉਹਨਾਂ ਨੂੰ ਬਹੁਤ ਗੁੱਸੇ ਕੀਤਾ। ਫਿਰ ਉਹਨਾਂ ਨੂੰ ਮੰਮੀ ਕੋਲ ਭੇਜਿਆ। ਮੰਮੀ ਕੋਲ ਜਾ ਕੇ ਉਹਨਾਂ ਨੇ ਦੱਸਿਆ। ਫਿਰ ਮੰਮੀ ਨੇ ਉਹਨਾਂ ਦੇ ਪੁੱਛਿਆ, ਮੇਰੇ ਮਾਮਾ ਮਾਮੀ ਨੇ ਫਿਰ ਉਹਨਾਂ ਤੋਂ ਪੁੱਛਿਆ ਕਿ ਸੱਪ ਨੇ ਵੱਢਿਆ ਤਾਂ ਨਹੀਂ? ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿ ਹਾਂ ਮੇਰੇ ਸੱਪ ਨੇ ਵੱਢਿਆ। ਉਹਨਾਂ ਨੂੰ ਫਿਰ ਮਤਲਬ ਮਾਮੀ ਬਹੁਤ ਦੇਰ ਉਹਨਾਂ ਕੋਲ ਬੈਠੀ ਰਹੇ, ਪੁੱਛੀ ਗਏ ਪੁੱਛੀ ਗਏ, ਉਹਨਾਂ ਨੇ ਦੱਸਿਆ ਨਹੀਂ। ਫਿਰ ਉਹ ਆ ਕੇ ਮੇਰੇ ਕੋਲ ਲੇਟ ਗਏ। ਮੈਂ ਰਾਤ ਨੂੰ ਉਹਨਾਂ ਕੋਲ ਪਈ ਸੀ, ਉਹ ਬਾਰ-ਬਾਰ ਉਲਟੀਆਂ ਕਰ ਰਹੇ ਸੀ। ਉਹਨਾਂ ਤੋਂ ਪੁੱਛਿਆ ਕੀ ਹੋਇਆ, ਕਹਿੰਦੇ ਕੁਝ ਨਹੀਂ ਹੋਇਆ। ਮੈਂ ਕਿਹਾ ਠੀਕ ਹੋ? ਕਹਿੰਦੇ ਹਾਂ। ਉਹਨਾਂ ਨੂੰ ਪਤਾ ਨਹੀਂ ਬਹੁਤ ਉਲਟੀਆਂ ਆ ਰਹੀਆਂ ਸੀ।
ਕਿੰਨੇ ਘੰਟੇ ਬਾਅਦ ਆ ਜਿਹੜੀ ਫਿਰ ਡੈਥ ਹੋਈ ਹੈ ਉਹਨਾਂ ਦੀ?
ਉਹਨਾਂ ਦੀ ਮਤਲਬ ਦੋ ਵਜੇ ਪੂਰੇ ਹੀ, ਇੱਕ ਦੀ ਵੱਡੀ ਦੀ ਦੋ ਵਜੇ ਪੂਰੇ ਹੋ ਗਏ ਸੀ, ਦਸ ਮਿੰਟ ਬਾਅਦ ਛੋਟੀ ਦੀ ਹੋ ਗਈ ਸੀਗੀ।
ਕਿਹੜੀ ਕਿਹੜੀ ਕਲਾਸ ਚ ਪੜ੍ਹਦੀਆਂ ਸੀ, ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ?
ਪਹਿਲੀ ਮਤਲਬ ਵੱਡੀ ਦੂਜੀ ਕਲਾਸ 'ਚ, ਛੋਟੀ ਹੈ ਸੁਰਭੀ, ਉਹ ਪਹਿਲੀ ਕਲਾਸ 'ਚ।
ਤੁਹਾਡਾ ਤੇ ਕਿੱਥੇ ਦੇ ਵਾਸੀ?
ਬਾਈ ਜੀ, ਮੇਰਾ ਨਾਮ ਹਰਦੀਪ ਸਿੰਘ, ਪਿੰਡ ਪੁਆਤ, ਜ਼ਿਲ੍ਹਾ ਲੁਧਿਆਣਾ। ਅਤੇ
ਕੀ ਘਟਨਾ ਰਾਤ ਵਾਪਰੀ ਹੈ ਤੇ ਇਹ ਕੌਣ ਪਰਿਵਾਰ ਹੈ, ਕਿੰਨੀ ਦੇਰ ਤੋਂ ਤੁਹਾਡੇ ਕੋਲ?
ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ। ਇਹ ਤਿੰਨ ਚਾਰ ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਅਤੇ ਪੂਰੇ ਪਿੰਡ 'ਚ ਕੰਮ ਕਰਦਾ ਅਤੇ ਰਹਿੰਦਾ ਆਪਣੇ ਕੋਲ। ਅਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ ਡੇਢ ਕੁ ਵਜੇ ਫੋਨ ਆਇਆ ਬਈ ਜੀ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ। ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ, ਅੱਧਾ ਘੰਟਾ ਤੁਹਾਨੂੰ ਪਤਾ ਹੈ ਵੀ ਘਰੇ ਤਿਆਰੀ ਤਿਊਰੀ ਕਰਦਿਆਂ ਨੂੰ ਲੱਗ ਜਾਂਦਾ। ਜਦ ਤੱਕ ਮੈਂ ਉਰੇ ਪਹੁੰਚਿਆ ਅਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਿਰਾਏ ਵਾਲੀ ਬੁਲਾ ਲਈ ਸੀ। ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ, ਬੱਚੇ ਦੇਖੇ, ਬੱਚੇ ਜਾਣੀ ਦੋਨੋਂ ਡੈੱਡ ਸੀਗੇ। ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ, ਗੱਡੀ 'ਚ ਬਿਠਾ ਕੇ ਹੋਸਪਿਟਲ ਲੈ ਕੇ ਗਏ। ਦੋ ਤਿੰਨ ਹੋਸਪਿਟਲਾਂ 'ਚ ਘੁੰਮੇ, ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦੇ ਦਿੱਤਾ ਵੀ ਇਹਨਾਂ ਨੂੰ ਘਰ ਲੈ ਜਾਓ, ਇਹਨਾਂ 'ਚ ਕੁਛ ਨਹੀਂ ਹੈ।
ਤੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੇ ਕਿੰਨੇ ਜਣਿਆਂ ਦੇ ਜਿਹੜੇ ਆ ਸੱਪ ਨੇ ਡੱਸਿਆ ਸੀਗਾ?
ਇਹ ਦੋ ਬੱਚਿਆਂ ਨੂੰ ਸੱਪ ਨੇ ਡੱਸਿਆ ਜੀ, ਸੱਪ ਵੀ ਇੱਥੇ ਹੀ ਹੈ, ਮਾਰਿਆ ਪਿਆ ਹੈ। ਅਤੇ ਆਪਣੇ ਛੇ ਬੱਚੇ ਸੀਗੇ ਇਹ ਅਤੇ ਇਹਨਾਂ ਦੇ ਮਾਤਾ ਪਿਤਾ ਨੇ ਦੋ। ਇਹ ਦੋ ਬੱਚਿਆਂ ਦੀ ਮੌਤ ਹੋ ਗਈ, ਚਾਰ ਜਾਣੀ ਚਾਰ ਬੱਚੇ ਪਿੱਛੇ ਰਹਿ ਗਏ।